ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ JS ਕਾਲੇਕੇ। ਅੱਜ ਆਪਾਂ ਖੜ੍ਹੇ ਹਾਂ ਜੀ ਪਿੰਡ ਕਾਲੇਕਿਆਂ ਦੀ ਦਾਣਾ ਮੰਡੀ ਦੇ ਵਿੱਚ, ਜਿੱਥੇ ਮੇਲਾ ਲੱਗਦਾ ਹੈ, ਬਹੁਤ ਭਾਰੀ ਮੇਲਾ ਲੱਗਦਾ ਪਿੰਡ ਕਾਲੇਕਿਆਂ ਦੇ ਵਿੱਚ, ਸੀਤਲਾ ਮਾਤਾ ਦਾ ਮੇਲਾ। ਸੀਤਲਾ ਮਾਤਾ ਦਾ ਮੇਲਾ ਲੱਗਦਾ ਹਰ ਸਾਲ ਦੀ ਤਰ੍ਹਾਂ ਇਸ ਜਗ੍ਹਾ ਦੇ ਵਿੱਚ, ਮੰਡੀ ਦੇ ਵਿੱਚ ਬੱਕਰੀਆਂ ਦਾ ਬਹੁਤ ਭਾਰੀ ਮੇਲਾ ਲੱਗਦਾ ਗਾ ਕਾਫੀ ਲੰਬੇ ਸਮੇਂ ਤੋਂ। ਇੱਥੇ ਲੰਗਰ ਵੀ ਲਗਾਏ ਜਾਂਦੇ ਨੇ, ਬੱਕਰੀਆਂ ਦੇ ਖਾਣ ਪੀਣ ਦਾ ਵੀ ਪੂਰਾ ਪ੍ਰਬੰਧ ਹੁੰਦਾ, ਪਾਣੀ ਧਾਣੀ ਦਾ ਵੀ ਪੂਰਾ ਪ੍ਰਬੰਧ ਹੁੰਦਾ, ਛਾਂ ਦਾ ਵੀ ਪੂਰਾ ਪ੍ਰਬੰਧ ਹੁੰਦਾ ਹੈ। ਦੂਰੋਂ ਨੇੜਿਓਂ ਸਾਰੇ ਹੀ ਪੰਜਾਬ ਦੇ ਵਿੱਚੋਂ ਇੱਥੇ ਬੱਕਰੀ ਪਾਲਕ ਵੀਰ, ਮੇਰੇ ਵੀਰ, ਪਾਲੀ ਵੀਰ ਇੱਥੇ ਪਹੁੰਚਦੇ ਨੇ ਬੱਕਰੀਆਂ ਲੈ ਕੇ। ਬੱਕਰੀਆਂ ਦੀਆਂ ਚੌਂਕੀਆਂ ਭਰਾਈਆਂ ਜਾਂਦੀਆਂ ਨੇ। ਪਹਿਲਾਂ ਚੌਂਕੀ ਭਰਾ ਕੇ ਇੱਦਾਂ ਹੀ ਮੁੜ ਜਾਂਦੇ ਸੀਗੇ, ਪਰ ਹੁਣ 7-8 ਸਾਲਾਂ ਤੋਂ, ਲੰਬੇ ਸਮੇਂ ਤੋਂ ਬਹੁਤ ਭਾਰੀ ਬੱਕਰੀਆਂ ਦਾ ਮੇਲਾ ਲੱਗਦਾ ਗਾ। ਬੱਕਰੀਆਂ ਸੇਲ ਹੁੰਦੀਆਂ ਨੇਗੀਆਂ। ਹਰ ਇੱਕ ਨਸਲ ਦੀਆਂ ਬੱਕਰੀਆਂ ਇੱਥੇ ਪਹੁੰਚਦੀਆਂ ਨੇਗੀਆਂ। ਬੱਕਰੀਆਂ ਦੇ ਹਾਰ ਸ਼ਿੰਗਾਰ ਦੀ ਜੇ ਆਪਾਂ ਗੱਲ ਕਰੀਏ, ਉਹ ਵੀ ਇੱਥੇ ਬਹੁਤ ਭਾਰੀ ਮਾਤਰਾ ਦੇ ਵਿੱਚ ਦੁਕਾਨਾਂ ਲੱਗੀਆਂ ਹੁੰਦੀਆਂ ਨੇਗੀਆਂ। ਖਾਣ ਪੀਣ ਦੀਆਂ ਵੀ ਇੱਥੇ ਬਹੁਤ ਸਾਰੇ ਦੁਕਾਨਾਂ ਹੁੰਦੀਆਂ ਨੇ। ਜੇ ਆਪਾਂ ਗੱਲ ਕਰੀਏ ਵੀ ਪਿੰਡ ਦੇ ਵਿੱਚ ਜਿਹੜਾ ਉੱਧਰ ਮੇਲਾ ਲੱਗਦਾ, ਚੰਡੋਲਾਂ ਲੱਗਦੀਆਂ ਨੇ, ਜਿੰਨਾ ਇਕੱਠ ਹੁੰਦਾ ਉੱਧਰ ਹੁੰਦਾ ਹੈ, ਉਦੂੰ ਦੁੱਗਣਾ ਤਿੱਗਣਾ ਜ਼ਿਆਦਾ ਇਕੱਠ ਇਸ ਸਾਈਡ ਤੇ ਵੀ ਹੁੰਦਾ ਗਾ। ਇੱਧਰ ਵੀ ਬਹੁਤ ਜ਼ਿਆਦਾ ਇਕੱਠ ਹੁੰਦਾ ਗਾ। ਸੋ ਹੁਣ ਆਪਾਂ ਗੱਲ ਕਰਾਂਗੇ, ਸਾਡੇ ਹੀ ਪਿੰਡ ਕਾਲੇਕਿਆਂ ਦੇ ਨਾਲ ਮੇਰੇ ਵੀਰ ਖੜ੍ਹੇ ਨੇ, ਲੋਕ ਸੇਵਾ ਕਲੱਬ ਦੇ ਪ੍ਰਧਾਨ ਮੱਖਣ ਖਾਂ ਜੀ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ, ਆਪਾਂ ਨੂੰ ਪੂਰੀ ਉਹ ਜਾਣਕਾਰੀ ਦੇਣਗੇ ਇਸ ਮੇਲੇ ਬਾਰੇ। ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਪ੍ਰਧਾਨ ਜੀ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜਿਹੜਾ ਤੁਸੀਂ ਹਰ ਸਾਲ ਦੀ ਤਰ੍ਹਾਂ ਲੰਗਰ ਲਾਉਂਦੇ ਹੋ। ਪਹਿਲਾਂ ਜਿਵੇਂ ਵੱਡੀ ਮਾਤਾ ਰਾਣੀ ਕੋਲੇ ਤੁਸੀਂ ਲੰਗਰ ਲਾਉਂਦੇ ਸੀਗੇ, ਉੱਥੇ ਵੀ ਲੰਗਰ ਚੱਲਦਾ, ਚਾਹ ਪਾਣੀ ਦਾ ਲੰਗਰ ਚੱਲਦਾ, ਉਹਦੇ ਬਾਰੇ ਵੀ ਥੋੜ੍ਹੀ ਬਹੁਤੀ ਜਾਣਕਾਰੀ ਦਿਓ। ਪਰ ਕੁਛ ਸਮੇਂ ਤੋਂ ਲੈ ਕੇ, 3-4 ਸਾਲਾਂ ਤੋਂ ਲੈ ਕੇ ਤੁਸੀਂ ਇੱਥੇ ਵੀ ਬਹੁਤ ਭਾਰੀ ਲੰਗਰ ਲਾਉਂਦੇ ਹੋ। ਜਿਵੇਂ ਕਿ ਪਿੰਡਾਂ ਦੇ ਵਿੱਚੋਂ ਬਾਹਰੋਂ ਲੋਕ ਆਉਂਦੇ ਸੀਗੇ, ਹਾਲੀ ਵੀਰ ਆਉਂਦੇ ਸੀਗੇ ਨਾ, ਉਹਨਾਂ ਨੂੰ ਖਾਣ ਪੀਣ ਦਾ ਬਹੁਤ ਦਿੱਕਤ ਪਰੇਸ਼ਾਨੀ ਹੁੰਦੀ, ਪਾਣੀ ਦੀ ਬਹੁਤ ਪਰੇਸ਼ਾਨੀ ਆਉਂਦੀ ਸੀਗੀ। ਤੇ ਉਹਦੇ ਬਾਰੇ ਹੁਣ ਤੁਸੀਂ ਇੱਥੇ ਲੰਗਰ ਲਾਉਂਦੇ ਹੋ, ਜਿੱਥੇ ਆਪਾਂ ਖੜ੍ਹੇ ਹਾਂ, ਇਸੇ ਜਗ੍ਹਾ ਦੇ ਵਿੱਚ ਲੰਗਰ ਲੱਗਦਾ ਹੈ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਉਹਦੇ ਬਾਰੇ ਪੂਰੀ ਜਾਣਕਾਰੀ ਦਿਓ, ਕਿਹੜੀ ਕਿਹੜੀ ਤਰੀਕ ਦਾ ਇੱਥੇ ਮੇਲਾ ਲੱਗਣਾ ਹੈ, ਉਹ ਵੀ ਪੂਰੀ ਜਾਣਕਾਰੀ ਦਿਓ।
ਸਤਿ ਸ਼੍ਰੀ ਅਕਾਲ ਜੀ। ਪਿੰਡ ਕਾਲੇਕੇ, ਪ੍ਰਧਾਨ ਲੋਕ ਸੇਵਾ ਕਲੱਬ ਕਾਲੇਕੇ, ਮੱਖਣ ਬਰਾੜ ਜੀ। ਹਰ ਸਾਲ ਦੀ ਤਰ੍ਹਾਂ ਪਿੰਡ ਕਾਲੇਕੇ ਸੀਤਲਾ ਮਾਤਾ ਤੇ ਬਸੰਤੀ ਮਾਤਾ ਦਾ ਮੇਲਾ ਲੱਗਦਾ ਜੀ ਮਾਰਚ ਦੇ ਮਹੀਨੇ। ਐਤਕੀਂ ਡੇਟਾਂ ਨੋਟ ਕਰੋ ਜੀ, 20, 21, 22 ਮਾਰਚ 2025। ਤੇ ਆਪਣੇ ਹਰ ਸਾਲ ਦੀ ਤਰ੍ਹਾਂ ਸੰਗਤਾਂ ਦੇ ਯੋਗ ਨਾਲ, ਨਗਰ ਦੇ ਸਹਿਯੋਗ ਨਾਲ ਰਲ ਮਿਲ ਕੇ ਆਪਣਾ ਲੰਗਰ ਇੱਕ ਉੱਧਰ ਵੀ ਲਾਇਆ ਜਾਂਦਾ ਗੇਟ ਨਿਕਲਣ ਸਾਰ ਜੀ। ਦੂਜਾ ਲੰਗਰ ਆਪਾਂ ਇੱਥੇ ਲਾਇਆ ਸੰਗਤਾਂ ਦੇ ਯੋਗ ਨਾਲ, ਜੋ ਕਿ ਆਪਣੇ ਬੱਕਰੀ ਪਾਲਕ ਵੀਰ ਸੀ। ਉਹ ਕਹਿੰਦੇ ਵੀ ਸਾਨੂੰ ਦਿੱਕਤ ਆਉਂਦੀ ਆ ਥੋੜ੍ਹੀ ਜਿਹੀ ਵੀ ਪਾਣੀ ਦੀ ਤੇ ਇੱਕ ਚਾਹ ਦੀ, ਕਿਉਂਕਿ ਦੁੱਧ ਸੁੱਕਣਾ ਬਹੁਤ ਹੁੰਦਾ ਉਹਨਾਂ ਕੋਲੇ, ਵੀ ਪ੍ਰਬੰਧ ਘੱਟ ਸੀ ਉਹਨਾਂ ਕੋਲੇ। ਚਲੋ ਸੰਗਤਾਂ ਦੇ ਯੋਗ ਨਾਲ, ਨਗਰ ਬੜਾ ਭਾਗਾਂ ਵਾਲਾ ਸਾਡਾ, ਬੜੀ ਵੱਡੀ ਨਗਰ ਦੀ ਦੇਣ ਆ, ਕਿਉਂ ਕੱਲਾ ਤਾਂ ਮੈਂ ਹੈ ਨਹੀਂ, ਬੜਾ ਭਾਗਾਂ ਵਾਲਾ ਨਗਰ ਆ, ਬੜੀ ਵੱਡੀ ਦੇਣ ਆ ਨਗਰ ਦੀ।
ਮੈਂ ਨਾਲ ਇਹ ਵੀ ਗੱਲ ਕਹੂੰਗਾ ਪਿੰਡ ਵਾਲੇ ਵੀਰਾਂ ਨੂੰ, ਨਗਰ ਪੰਚਾਇਤ ਨੂੰ, ਹੋਰ ਵੀ ਜਿੰਨੇ ਕਲੱਬ ਟਰੱਸਟ ਕੋਈ ਬਣੇ ਪਏ ਨੇਗੇ, ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਸਹਿਯੋਗ ਜ਼ਰੂਰ ਦਿਆ ਕਰੋ, ਕਿਉਂਕਿ ਪਿੰਡ ਦਾ ਹੀ ਨਾਂ ਰੋਸ਼ਨ ਹੋਣਾ ਹੈ ਇਹਦੇ ਵਿੱਚ। ਜੇ ਕੋਈ ਬਾਹਰੋਂ ਸੰਗਤ ਜਿਹੜੀ ਆਉਂਦੀ ਹੈ, ਉਹਨਾਂ ਨੂੰ ਇੱਥੇ ਜਿੰਨੀ ਵੀ ਚੀਜ਼ ਦੀ, ਜਿਹੜੀ ਵੀ ਚੀਜ਼ ਦੀ ਲੋੜ ਹੈ, ਉਹ ਉਹਨਾਂ ਨੂੰ ਮਿਲ ਸਕੇ, ਹੈ ਨਾ?
ਅਸੀਂ ਇੱਥੇ ਬੱਕਰੀਆਂ ਲੈ ਖਾਤਰ ਜੀ ਪ੍ਰਸ਼ਾਦਾ ਪਾਣੀ ਤੇ ਹੋਰ ਵੀ ਵੀਰ ਉੱਥੇ ਚੌਲ, ਚਾਹ, ਕੜ੍ਹੀ ਚੌਲ ਤੇ ਪਾਣੀ ਦਾ ਵੀ ਪੂਰਾ ਪ੍ਰਬੰਧ ਆ ਤੇ ਟੈਂਟਾਂ ਦਾ ਸਾਰੇ ਪਾਸੇ ਮੰਡੀ ਭਰੀ ਹੁੰਦੀ ਆ ਤੇ ਬੀਟਲ ਨਸਲ ਦੀਆਂ ਬੱਕਰੀਆਂ, ਬੱਕਰੇ ਤੇ ਕੀਮਤੀ ਤੋਂ ਕੀਮਤੀ ਬੱਕਰੀਆਂ ਹੁੰਦੀਆਂ। ਤੇ ਬਾਕੀ ਸਾਡੇ ਜਿਵੇਂ ਪਹੁੰਚ ਬਾਹਰੋਂ ਮੰਡੀਆਂ ਲਵਾਉਂਦੇ, ਜਿਵੇਂ ਸਾਡੇ ਡਾਕਟਰ ਸਾਹਿਬ ਆ ਤੁੰਗਾਲੀ ਤੋਂ।
ਤੁੰਗਾਲੀ ਬਹੁਤ ਭਾਰੀ ਮੰਡੀ ਲੱਗਦੀ ਆ, ਟਿੱਬਿਆਂ 'ਚ ਮੇਲਾ ਲਾਤਾ ਉਹਨੇ।
ਉਹ ਡਾਕਟਰ ਸਾਹਿਬ ਨੂੰ ਵੀ ਬੇਨਤੀ ਆ, ਉਹ ਵੀ ਪਹੁੰਚ ਰਹੇ ਨੇ, ਉਹਨਾਂ ਨੂੰ ਵੀ ਸਾਡੇ ਵੱਲੋਂ ਅਸੀਂ ਜਿੰਨਾ ਵੀ ਮਾਣ ਸਨਮਾਨ ਹੋਇਆ ਸਾਡੇ ਨਗਰ ਵੱਲੋਂ ਤੇ ਸਾਡੇ ਕਲੱਬ ਵੱਲੋਂ ਅਸੀਂ ਕਰਾਂਗੇ ਜੀ। ਤੇ ਬਾਕੀ ਨਿੰਮਾ ਧਨੌਲਾ ਉੱਥੇ
ਉਹਦਾ ਵੀ ਨਾਂ ਬੜਾ ਵੀ ਨਿੰਮੇ ਧਨੌਲੇ ਦਾ, ਹਨਾ?
ਨਿੰਮਾ ਵੀ ਹਰ ਬੁੱਧਵਾਰ ਨੂੰ ਮੰਡੀ ਲੱਗਦੀ ਹੈ ਜੀ। ਤੇ ਨਾਲ ਹੀ ਸਾਡੇ ਸਹੌਲੀ ਵਾਲੇ ਸਰਪੰਚ ਸਾਹਿਬ ਆ,
ਹਾਂ, ਹਾਂ, ਉਹਨਾਂ ਦੇ ਵੀ ਰੋਡ ਤੇ।
ਮੋਸਟ welcome ਆਖਦੇ ਆ, ਉਹ ਵੀ ਪਹੁੰਚ ਰਹੇ ਨੇ। ਤੇ ਨਾਲ ਹੀ ਸਾਡੇ ਤਰਸੇਮ ਇਲਤੀ ਲਾਣੇ ਵਾਲੇ, ਉਹ ਵੀ ਮੰਡੀਆਂ ਕਵਰ ਕਰਦੇ ਨੇ, ਉਹ ਵੀ ਪਹੁੰਚ ਰਹੇ ਨੇ।
ਠੀਕ ਹੈ ਜੀ।
ਬਾਕੀ ਸਾਡੇ ਹਰਪ੍ਰੀਤ ਛੰਨਾ ਤੋਂ ਲੈਬ, ਸਾਡਾ ਜਮੇਰ ਬਾਈ JS ਪੰਚ, JS star, ਇਹਨਾਂ ਨੇ ਵੀ ਮੇਲਾ ਕਵਰ ਕਰਦੇ ਹਰ ਸਾਲ ਦੀ ਤਰ੍ਹਾਂ। 3 ਦਿਨ ਮੇਲਾ ਬੜੀ ਧੂਮਧਾਮ ਨਾਲ ਆਉਂਦਾ ਜੀ।
ਇੱਕ ਰਾਜੂ ਦਾ ਬੜਾ ਨਾਂ ਗਾ, ਬੜੇ ਕਾਮੇਡੀ ਉਹਦੀ ਵੀਡੀਓ ਹੁੰਦੀਆਂ ਨੇਗੀਆਂ ਹਨਾ, ਹਰ ਇੱਕ ਮੰਡੀ ਦੇ ਵਿੱਚ ਜਾਂਦਾ। ਕੀ ਰਾਜੂ ਵੀ ਇੱਥੇ ਪਹੁੰਚ ਰਿਹਾ ਹੈ?
ਹਾਂ ਜੀ, ਰਾਜੂ ਨੂੰ ਵੀ ਐਤਕੀ ਅਸੀਂ ਇਨਵਾਈਟ ਕਰਿਆ, ਉਹ ਵੀ ਪਹੁੰਚ ਰਹੇ ਨੇ।
ਫਿਰ ਇਹ ਤਾਂ ਹੋ ਹੀ ਨਹੀਂ ਸਕਦਾ ਵੀ ਧਨੌਲੇ ਵਾਲਾ ਜਿਹੜਾ ਆਪਣਾ ਮਿੱਠੂ ਚਾਚਾ ਆਪਾਂ ਕਹਿ ਦਿੰਦੇ ਆ ਹਨਾ, ਸਦੀਕ ਵੀ ਕਹਿ ਦਿੰਦੇ ਆ ਉਹਨੂੰ, ਮਿੱਠੂ ਨਾਂ ਆ ਉਹਨਾਂ ਦਾ, ਸਦੀਕ ਆਪਾਂ ਉਹਨਾਂ ਨੂੰ ਕਹਿ ਦਿੰਦੇ ਹੈਗੇ, ਉਹ ਵੀ ਇੱਥੇ ਪਹੁੰਚ ਰਹੇ ਨੇ ਹਨਾ।
ਉਹਨਾਂ ਨੂੰ ਵੀ ਇਨਵਾਈਟ ਕਰਿਆ, ਸਦੀਕ ਨੂੰ ਪਹਿਲਾਂ ਤੇ ਜਾਣੀ ਕਿ ਮਿੱਠੂ ਕਹਿੰਦੇ ਆਪਾਂ ਪਿਆਰ ਨਾਲ, ਮਿੱਠੂ ਚਾਚਾ ਵੀ ਕਹਿੰਦੇ, ਸਦੀਕ ਨੂੰ ਵੀ ਆਪਾਂ ਇਨਵਾਈਟ ਕਰਿਆ ਜੀ, ਉਹ ਵੀ ਪਹੁੰਚ ਰਹੇ ਨੇ, ਉਹਨਾਂ ਦਾ ਵੀ ਮਾਣ ਸਨਮਾਨ ਹੈ। ਤੇ ਨਾਲ ਹੀ ਆਪਣੇ ਖਾਨ ਬਾਈ ਰਾਮਪੁਰੇ ਤੋਂ, ਉਹਨਾਂ ਦਾ ਵੀ ਮਾਣ ਸਨਮਾਨ।
ਜਿੰਨੇ ਵੀ ਮੇਰੇ ਵੀਰ ਨੇ ਬੱਕਰੀਆਂ ਵਾਲੇ ਨੇ, ਸਾਰਿਆਂ ਨੂੰ ਬੇਨਤੀ ਹੈ ਵੀ ਕਾਲੇਕਿਆਂ ਦੇ ਵਿੱਚ ਜਿਹੜਾ ਇੱਥੇ ਮੰਡੀ ਦੇ ਵਿੱਚ ਮੇਲਾ ਲੱਗਦਾ, ਬੱਕਰੀਆਂ ਲੈ ਕੇ ਆਪਦੀਆਂ ਇੱਥੇ ਲਾਜ਼ਮੀ ਪਹੁੰਚੋ ਜੀ। ਸੋ ਲੰਗਰ ਦੀ ਜੇ ਆਪਾਂ ਗੱਲ ਕਰੀਏ, ਲੰਗਰ ਇੱਥੇ ਪੂਰਾ ਅਟੁੱਟ ਵਰਤੇਗਾ। ਅੱਛਾ, ਇੱਕ ਮੈਂ ਖਾਨ ਸਾਹਿਬ ਤੁਹਾਨੂੰ ਹੋਰ ਪੁੱਛਣਾ ਚਾਹੁੰਦਾ, ਮੈਂ ਪਹਿਲਾਂ ਇੱਕ ਦੋ ਵਾਰੀ ਗੱਲ ਸੁਣੀ ਹੈ ਵੀ ਕਈ ਪਿੰਡਾਂ ਦੇ ਵਿੱਚੋਂ ਪਰੌਂਠਿਆਂ ਦੀਆਂ ਜਾਂ ਰੋਟੀਆਂ ਦੀਆਂ ਜਾਂ ਲੱਸੀ ਦੀਆਂ ਵੀ ਟਰਾਲੀਆਂ ਭਰ ਭਰ ਕੇ ਆਉਂਦੀਆਂ ਨੇ, ਉਹ ਇਸ ਤਰ੍ਹਾਂ ਦਾ ਸਹਿਯੋਗ ਮਿਲਦਾ ਹੈ ਕੁਝ ਪਿੰਡਾਂ ਦੇ ਵਿੱਚੋਂ?
ਹਾਂ ਜੀ, ਇੱਧਰੋਂ ਹੈਗੇ ਆਪਣੇ ਬਾਈ ਮੱਖਣ ਨੇ, ਉਹ ਆਉਂਦੇ ਹੁੰਦੇ ਨੇ ਬਾਈ, ਟਰਾਲੀ ਲੈ ਕੇ ਆਉਂਦੇ ਨੇ ਭਰ ਕੇ ਪ੍ਰਸ਼ਾਦਿਆਂ ਦੀ। ਅੱਛਾ। ਤੇ ਲੱਸੀ ਵੀ ਲੈ ਕੇ ਆਉਂਦੇ ਨੇ।
ਠੀਕ ਹੈ।
ਤੇ ਨਾਲ ਸਬਜ਼ੀ ਵੀ ਲੈ ਕੇ, ਉਹ ਬਾਈ ਦਾ ਵੀ ਬਹੁਤ ਬਹੁਤ ਧੰਨਵਾਦ। ਉਹਨਾਂ ਦਾ ਹੀ ਸਭ ਤੋਂ ਪਹਿਲਾਂ ਉਹਨਾਂ ਨੇ ਹੀ ਚਲਾਇਆ ਸੀ ਇਹ ਸਿਸਟਮ, ਕਿਉਂਕਿ ਥੋੜ੍ਹੀ ਜਿਹੀ ਕਮੀ ਘਟ ਗਿਆ ਸੀ ਸਿਸਟਮ, ਕਿਉਂਕਿ ਮੰਡੀ ਵੱਧ ਗਈ। ਮੰਡੀ ਜਾਣੀ ਕਿ ਉਹ ਪੂਰੀ ਭਰਨ ਲੱਗ ਗਈ, ਬੱਕਰੀ ਮੇਲਾ, ਬੱਕਰੀ ਮੇਲਾ ਹੋਣ ਲੱਗ ਗਿਆ ਕਾਲੇਕੇ। ਬਾਕੀ ਮੇਲਾ ਮੰਨਿਆ ਹੋਇਆ ਦੇਸਾਂ ਵਿਦੇਸਾਂ ਦੇ ਵਿੱਚ। ਉਹ ਬਾਈ ਪ੍ਰਸ਼ਾਦਾ ਲੈ ਕੇ ਆਉਂਦੇ, ਉਦੋਂ ਬਾਅਦ ਚਲੋ ਸੰਗਤ ਦਾ ਯੋਗਦਾਨ ਮਿਲਿਆ, ਨਗਰ ਦਾ ਯੋਗਦਾਨ, ਫਿਰ ਆਪਾਂ ਵੀ ਇੱਥੇ ਲੰਗਰ ਲਾਉਣ ਲੱਗੇ।
ਸੋ ਬਹੁਤ ਬਹੁਤ ਧੰਨਵਾਦ ਖਾਨ ਸਾਹਿਬ, ਜਿਹੜਾ ਤੁਸੀਂ ਹੁਣ ਤੱਕ ਦੀ ਇਹ ਜਾਣਕਾਰੀ ਦਿੱਤੀ। ਸਾਡਾ ਇਹ ਵੀਡੀਓ ਪਾਉਣ ਦਾ ਮਕਸਦ ਇਹ ਹੈ ਵੀ ਜਿੰਨੇ ਮੇਰੇ ਵੀਰ ਦੇਸਾਂ ਵਿਦੇਸਾਂ ਦੇ ਵਿੱਚ ਬੈਠੇ ਨੇ ਜਾਂ ਆਲੇ ਦੁਆਲੇ ਪਿੰਡਾਂ ਦੇ ਵਿੱਚ ਬੈਠੇ ਨੇ, ਉਹਨਾਂ ਨੂੰ ਡੇਟ ਦਾ ਨਹੀਂ ਪਤਾ ਹੁੰਦਾ ਵੀ ਕਾਲੇਕੇ ਵਾਲਾ ਮੇਲਾ ਕਦੋਂ ਲੱਗਣਾ ਹੈ। ਇਸ ਕਰਕੇ ਤੁਹਾਨੂੰ ਇਹ ਤਰੀਕ ਵੀ ਦਿੱਤੀ, ਸਕਰੀਨ ਦੇ ਉੱਤੇ ਵੀ ਚੱਲਣੀ ਹੈ। ਸੋ ਨਾਲ ਅਸੀਂ ਹੱਥ ਬੰਨ੍ਹ ਕੇ ਬੇਨਤੀ ਇਹ ਵੀ ਜ਼ਰੂਰ ਕਰਾਂਗੇ ਤੁਹਾਨੂੰ ਵੀ ਮੇਰਾ ਜਿਹੜਾ ਇਹ ਚੈਨਲ ਹੈ, ਜੇ ਤੁਸੀਂ ਫੇਸਬੁੱਕ ਤੇ ਵੀ ਦੇਖਦੇ ਹੋ, ਚਾਹੇ ਤੁਸੀਂ ਯੂਟਿਊਬ ਤੇ ਦੇਖਦੇ ਹੋ, ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਫੋਲੋ ਕਰ ਲਿਓ। ਤਾਂ PB19KTV, PB19KTV channel ਯਾਦ ਰੱਖਿਆ ਕਰੋ, ਸਾਰਾ ਮੇਲਾ ਤੁਹਾਨੂੰ ਇਹ ਦਿਖਾਵਾਂਗੇ। ਹੁਣ ਆਪਾਂ ਪਿੰਡ ਕਾਲੇਕਿਆਂ ਦੀ ਦਾਣਾ ਮੰਡੀ ਦੇ ਵਿੱਚ ਖੜੇ ਆਂਗੇ, ਜਿੱਥੇ ਇਹ ਬੱਕਰੀਆਂ ਦਾ ਪੂਰਾ ਭਾਰੀ ਮੇਲਾ ਲੱਗਣਾ ਹੈ ਤੇ ਬਾਕੀ ਉਧਰਲੀ ਵੀ ਜਿੱਥੇ ਜਿੱਥੇ ਮੇਲਾ ਲੱਗਣਾ ਹੁੰਦਾ, ਸਾਰੀ ਤੁਹਾਨੂੰ ਅਪਡੇਟ ਦਿਖਾਉਂਦੇ ਰਹਾਂਗੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਤੇ ਇੱਕ ਵਾਰੀ ਖਾਨ ਸਾਹਿਬ।
ਹਾਂਜੀ, ਕਰੋ ਨੋਟ ਦੁਬਾਰਾ ਇੱਕ ਵਾਰੀ ਫੇਰ, 20, 21, 22 ਮਾਰਚ, ਪਿੰਡ ਕਾਲੇਕੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਬਰਨਾਲਾ। ਨੰਬਰ ਹੈ ਜੀ ਮੇਰਾ 9465582400। ਕੋਈ ਵੀ ਮੇਰਾ ਵੀਰ ਸੱਜਣ ਲੰਗਰ ਲਈ ਸੇਵਾ ਕਰਦਾ, ਸਭ ਤੋਂ ਵੱਡੀ ਗੱਲ ਬੇਨਤੀ ਹੱਥ ਬੰਨ੍ਹ ਕੇ ਮੇਰੀ ਵੀ ਕਿਰਪਾ ਕਰਕੇ ਰਾਸ਼ਨ, ਜਿਵੇਂ ਖੰਡ ਹੋਈ, ਚਾਹ ਪੱਤੀ ਹੋਈ, ਜਿਵੇਂ ਵੀ ਸੇਵਾ ਕਰਨਾ, ਕਿਉਂਕਿ ਵਿੱਚ ਲੋਕ ਕਹਿੰਦੇ ਨੇ ਵੀ ਇਹਨੇ ਨੰਬਰ ਦਿੱਤਾ, ਪਤਾ ਨਹੀਂ ਕਿੰਨਾ ਕੁ ਫੰਡ ਇਕੱਠਾ ਹੋ ਗਿਆ। ਇਹ ਵੀਰਾਂ ਤੋਂ ਮੈਂ ਪਰਹੇਜ਼ ਕਰਦਾ ਵੀ ਜਿਹੜੇ ਸੇਵਾ ਕਰਦੇ ਆ, ਜਿੰਨੀ ਕਿ ਮਹਾਰਾਜ ਨੇ ਆਪਾਂ ਨੂੰ ਸੇਵਾ ਕਰਨ ਦਾ ਬਲ ਬਖਸ਼ਿਆ, ਮਹਾਮਾਈ ਨੇ, ਉਨੀ ਕੁ ਆਪਾਂ ਤਿਣੋਂ ਬਿਣੋਂ ਸੇਵਾ ਕਰਦੇ ਰਹਾਂਗੇ। ਸਾਰੇ ਵੀਰਾਂ ਨੂੰ ਬੇਨਤੀ ਹੈ, ਜਿਨ੍ਹਾਂ ਵੀਰਾਂ ਨੇ ਦਾਨ ਕਰਨਾ, ਦਾਨ ਜੋ ਯੋਗ ਦੇਣਾ ਲੰਗਰ ਨੂੰ, ਕਿਰਪਾ ਕਰਕੇ ਉਹ ਖੁਦ ਆਪਣੇ ਹੱਥੀਂ ਆ ਕੇ ਸੇਵਾ ਆਪ ਕਰਨ। ਸਾਰਿਆਂ ਨੂੰ ਜੈ ਮਾਤਾ ਦੀ। ਕਰੋ ਨੋਟ, 20, 21, 22 ਮਾਰਚ, ਪਿੰਡ ਕਾਲੇਕੇ।